ਹੈਲੋ एवਰੀਵਨ, ਅੱਜ ਮੇਰਾ ਪਹਿਲੀ ਰਸੋਈ ਦਾ ਦਿਨ ਆ, ਜਿਹਦੇ ਵਿੱਚ ਮੈਂ ਡਿਸਾਈਡ ਕੀਤਾ ਕਿ ਮੈਂ ਖੀਰ ਬਣਾਉਂਗੀ। ਮੈਨੂੰ ਖੀਰ ਵੀ ਪ੍ਰੋਪਰ ਨਹੀਂ ਆਉਂਦੀ ਸੀ। ਮੇਰੀ ਦਰਾਣੀ ਮੇਰੇ ਕੋਲ ਖੜ੍ਹੀ ਸੀ, ਮੇਰੀ ਸੱਸ ਵੀ ਮੈਨੂੰ ਦੱਸ ਰਹੀ ਸੀ ਨਾਲ ਨਾਲ ਕਿ ਕਿੱਦਾਂ ਬਣਾਉਣੀ ਆ।
ਕੜਛੀ।
ਉਹਦੇ ਕੋਲ ਹੋਇਆ ਦੇ ਹੋਰ ਨਾਲ ਆ। ਇਹਦੇ ਨਾਲ ਗੋਲ ਗੋਲ ਜਿਹਾ ਨਾਲ ਉਬਾਲਾ ਆ ਜਾਏਗਾ ਨਾ ਇਹਨਾਂ ਨੂੰ, ਫਿਰ ਸੇਕ ਘੱਟ ਕਰ ਲੈਣਾ,
ਜਦੋਂ ਚੌਲ ਬਣ ਗਏ ਆ, ਇਹਨਾਂ ਤੇ ਪਾਉਣਾ ਬਿਲਕੁਲ ਖੰਡ ਪਾ ਕੇ।
ਖੀਰ ਹੈ ਅੱਧ ਤੋਂ ਵੱਧ ਪੱਕ ਚੁੱਕੀ ਆ, ਅਜੇ ਥੋੜ੍ਹਾ ਟਾਈਮ ਲੱਗੂਗਾ ਇਸ ਨੂੰ ਬਣਨ 'ਚ। ਫਿਰ ਮੈਂ ਇਸ ਵਿੱਚ ਕੁਛ ਡਰਾਈ ਫਰੂਟਸ ਐਡ ਕੀਤੇ ਅਤੇ ਖੀਰ ਬਿਲਕੁਲ ਤਿਆਰ ਹੋ ਗਈ। ਮੈਂ ਸਭ ਨੂੰ ਸਰਵ ਕੀਤੀ, ਸਭ ਨੂੰ ਬਹੁਤ ਵਧੀਆ ਲੱਗੀ। ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਲਾਈਕ ਜ਼ਰੂਰ ਕਰਨਾ। Thank you.